ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਦਲੇਰ ਸਿੰਘ ਦੇ ਕੋਲ। ਪਸ਼ੂ ਦੋਸਤੋ ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਤਿੰਨ ਨਗ ਜਿਹੜੇ ਦਿਖਾ ਦਾਂਗੇ। ਦੋ ਝੋਟੀਆਂ ਜਿਹੜੀਆਂ ਦੋਸਤੋ ਬਿਲਕੁਲ ਸੂਈਆਂ ਨੇ ਤੇ ਬੱਚੇ ਨਾਲ ਨੇ ਦੋਸਤੋ। ਦੁੱਧ ਕਿੰਨਾ, ਰੇਟ ਭਾਅ ਪੜਤਾ ਕਿੰਨਾ, ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਇੱਕ ਨੀਲੀ ਰਾਵੀ ਦੀ ਬਿਲਕੁਲ ਗੱਭਣ ਇਹ ਝੋਟੀ ਤੁਹਾਨੂੰ ਦਿਖਾ ਦਾਂਗੇ। ਸੋ ਦਿਨ ਲੈਂਦੀ ਹਜੇ, ਪੂਰੀ ਗੱਲਬਾਤ ਕਰ ਲਾਂਗੇ। ਅੱਜ 22 ਅਗਸਤ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਤੁਸੀਂ ਨੋਟ ਕਰ ਲਓ, ਦੁਪਹਿਰ ਦੇ ਕੋਈ 1:20 ਦਾ ਸਮਾਂ ਜਿਹੜਾ ਦੋਸਤੋ ਮੋਬਾਈਲ ਸਕਰੀਨ ਤੇ ਤੁਸੀਂ ਆ ਵੇਖ ਰਹੇ ਹੋ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਹਰ ਵਾਰ ਇੱਕ ਆਪਣੀ ਰਿਕੁਐਸਟ ਹੁੰਦੀ ਆ, ਬੇਨਤੀ ਇਹ ਹੁੰਦੀ ਆ ਵੀ ਜਿਹੜਾ ਗੱਭਣ ਪਸ਼ੂ ਆ ਤਿੱਪ ਕੇ ਤਸੱਲੀ ਕਰ ਲਈ ਜਾਵੇ ਤੇ ਸੂਏ ਸਵਾਏ ਨਗ ਦੀ ਜਿਹੜੀ ਆ ਦੋਸਤੋ ਤੁਸੀਂ ਤਸੱਲੀ ਆ ਦੋ ਟਾਈਮ ਦੋ ਡੰਗ ਚੁਵਾਈ ਕਰਕੇ ਤਸੱਲੀ ਕਰ ਲਿਓ, ਠੀਕ ਆ। ਤੇ ਖਾਸ ਪਿੰਡ ਡੱਲ ਵੀ ਤੁਸੀਂ ਵਿਜ਼ਿਟ ਕਰਨੀ ਹੈ, ਡਲੀਰੀ ਵਾਂ ਪਿੰਡ ਬਿਲਕੁਲ ਲਾਗੇ ਆ, ਖਾਲੜੇ ਦੀ ਦੂਰੀ ਥੋੜੀ ਆ। ਸੋ ਮਾੜੀ ਮੇਗਾ ਤੇ ਮਾੜੀ ਉਦੋਂ ਕੇ ਇਹ ਜਿਹੜੇ ਪਿੰਡ ਥੋੜੀ ਥੋੜੀ ਦੂਰੀ ਤੇ ਹੈਗੇ ਆ। ਆਜੋ ਕਰਦੇ ਆ ਗੱਲਬਾਤ ਬਾਈ ਦਲੇਰ ਸਿੰਘ ਬਾਹਰ ਦੇ ਨਾਲ। ਤੇ ਪਸ਼ੂ ਜਿਹੜੇ ਆ ਦੋਸਤੋ ਸਾਰੇ ਹਰ ਵਾਰ ਦੀ ਤਰ੍ਹਾਂ ਚੰਗੇ ਹੁੰਦੇ ਆ। ਸੋ ਤਸੱਲੀ ਹਰ ਵਾਰ ਜਿਹੜੀ ਆ ਕੋਈ ਵੀਰ ਨੇ, ਜਿਹੜੇ ਖਰੀਦਦਾਰ ਨੇ ਜਿਹੜਾ ਪਸ਼ੂ ਖਰੀਦਣਾ, ਤਸੱਲੀ ਆਪਦੀ ਆ ਬਖੂਬੀ ਢੰਗ ਨਾਲ ਜਿਹੜੀ ਆ ਤੁਸੀਂ ਕਰ ਲਿਆ ਕਰੋ। ਆਜੋ ਜੀ, ਸਭ ਤੋਂ ਪਹਿਲਾਂ ਭਾਜੀ ਦਲੇਰ ਸਿੰਘ ਬਾਹਰ, ਸਤਿ ਸ੍ਰੀ ਅਕਾਲ।
ਰਾਜਵੀਰ, ਪਿਆਰ ਭਰੀ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿੰਨੇ ਭਰਾ ਮੇਰੇ ਵੀਡੀਓ ਵੇਂਦੇ ਉਹਨਾਂ ਨੂੰ ਵੀ ਸਤਿ ਸ੍ਰੀ ਅਕਾਲ, ਤੈਨੂੰ ਵੀ ਆਏ ਨੂੰ ਸਤਿ ਸ੍ਰੀ ਅਕਾਲ।
ਹਾਂ, ਸਤਿ ਸ੍ਰੀ ਅਕਾਲ ਭਾਜੀ, ਸਤਿ ਸ੍ਰੀ ਅਕਾਲ।
ਹਾਂਜੀ, ਬਹੁਤ ਚੜ੍ਹਦੀ ਕਲਾ ਜੀ।
ਹੋ ਕਾਇਮ ਸਿਹਤ? ਠੀਕ ਆ ਜੀ।
ਹਾਂਜੀ,
ਹੋਰ ਕਿਵੇਂ ਆ? ਠੀਕ ਫਸਲਬਾੜੀ ਠੀਕ ਹੈ ਇੱਧਰ ਕੀ ਮਾਹੌਲ ਚਾਲ?
ਹਾਂ ਵਧੀਆ ਵਧੀਆ, ਮਾਲਕ ਦੀ ਮਿਹਰ, ਉਹਨਾਂ ਦੇ ਮਾਲਕ ਮਿਹਰ ਕਰੇ ਉਹਨਾਂ ਦੇ ਵੀ ਜਿਨ੍ਹਾਂ ਦੇ ਫਸਲ ਉੱਜੜਨ ਦੇ ਵਿਚਾਰਿਆਂ ਦੇ।
ਬਿਲਕੁਲ ਬਿਲਕੁਲ।
ਆ ਘਰੋਂ ਘਰ ਹੋਏ ਫਿਰਦੇ ਵਿਚਾਰੇ, ਕੋਈ ਹਾਲ ਨਹੀਂ ਵੈਸੇਗਾ।
ਚਲੋ ਜੀ, ਸਰਬੱਤ ਦਾ ਭਲਾ ਮੰਗੀਦਾ ਵੈਸੇ ਤੇ ਹਨਾ, ਸਰਬੱਤ ਦਾ ਭਲਾ।
ਹਾਂ ਨਹੀਂ ਨਹੀਂ, ਅਸੀਂ ਵੀ ਇਹੋ ਆਨੇ ਮਾਲਕਾ ਉਹਨਾਂ ਨੂੰ ਹਰ ਇੱਕ ਨੂੰ ਰੋਟੀ ਦੇਵੀਂ, ਆ ਹਰ ਇੱਕ ਦਾ ਭਲਾ ਕਰੀ।
ਬਸ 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 ਬਸ।
ਆ ਕੋਈ ਕਿਸੇ ਦੇ ਨੁਕਸਾਨ ਕੀਤਿਆਂ ਕਿਸੇ ਨੂੰ ਕੁਝ ਮਿਲ ਨਹੀਂ ਜਾਣਾ।
ਹਾਂ, ਨਹੀਂ ਮਿਲਦਾ।
ਹਾਂਜੀ
ਤੇ ਅੱਜ ਬਾਈ ਦਲੇਰ ਬਾਠ ਪਸ਼ੂ ਆਪਾਂ ਦਿਖਾ ਦਈਏ ਤਿੰਨ, ਦੋ ਮੱਝਾਂ ਬਿਲਕੁਲ ਸੂਈਆਂ, ਇੱਕ ਗੱਭਣ।
ਹਾਂਜੀ, ਇਹ ਹਾਂਜੀ, ਇਹ ਗੱਬਨ ਜੇ ਨੀਲੀ ਦੀ।
ਠੀਕ ਆ ਜੀ।
ਹਾਂਜੀ,
ਤੇ ਨੀਲੀ ਦੀ ਦੋਸਤੋ ਹਰ ਵਾਰ ਜਿਹੜਾ ਨਗ ਜਿਹੜਾ ਨੀਲੀ ਤੇ ਨੀਲੀ ਰਾਵੀ ਦੇ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਜ਼ਰੂਰ ਮਿਲਦੇ ਆ ਇਸ ਘਰੋਂ। ਤੇ ਅੱਜ ਵੀ ਤਿੰਨ ਪਸ਼ੂ ਆ, ਇੱਕ ਨੀਲੀ ਦੀ ਹੋਰ ਝੋਟੀ ਦਿਖਾ ਦਾਂਗੇ ਤੀਜੇ ਨੰਬਰ ਤੇ, ਤੇ ਇੱਕ ਪਹਿਲੇ ਨੰਬਰ ਤੇ ਜਿਹੜੀ ਇਹ ਨੀਲੀ ਰਾਵੀ ਦੀ ਆ ਸਟੇਟ ਪਟਾ, ਇਹ ਤੁਹਾਨੂੰ ਆਪਾਂ ਜਿਹੜੀ ਆ ਮੱਝ ਮੰਨ ਸਕਦਾ ਕੋਈ ਵੀਰ, ਝੋਟੀ ਮੰਨ ਸਕਦਾ, ਦਿਖਾਉਣ ਡਏ ਆ। ਮੀਡੀਅਮ ਹਾਈਟ ਕੱਦ ਆ। ਤੇ ਕੀ ਇਹਦੀ ਡਿਟੇਲ ਆ ਜੀ?
ਇਹ ਜੀ ਇਹਦੇ 8 ਦਿਨ ਰਹਿੰਦੇ ਜੀ ਸੂਣ ਚ, ਅਜੇ ਥਣਾ ਚੋਂ ਸ਼ਹਿਦ ਆਉਣ ਡਿਆ ਜੀ।
8 ਦਿਨ। ਆਹਾ,
ਇਹਨੇ ਪਹਿਲੇ ਸੂਏ 9 ਤੋਂ 10 ਲੀਟਰ ਦੁੱਧ ਕੱਢਿਆ ਜੀ, ਤੇ ਦੂਸਰੇ ਸੂਏ ਸੂਣੀ ਉਮੀਦ ਕਰਦੇ ਆ ਵੀ 12 ਲੀਟਰ ਦੁੱਧ ਕੱਢੂਗੀ।
ਅੱਛਾ ਜੀ।
ਹਾਂ
ਠੀਕ ਆ ਜੀ। ਦੂਸਰੇ ਸੂਬੇ ਦੋਸਤੋ ਬਾਈਆਂ ਦਾ ਉਮੀਦ ਕਰਦੇ ਆ ਵੀ 12 ਲੀਟਰ ਦੁੱਧ ਪਾ ਦੂਗੀ। ਬਿਲਕੁਲ ਸਟੇਟ ਪਟਾ, ਅੱਖ ਬਿੱਲੀ ਅੱਖ ਤੇ ਮਗਰਲੇ ਪੈਰ ਜਿਹੜੇ ਦੋਸਤੋ ਧੋਤੇ ਤੁਹਾਨੂੰ ਨਜ਼ਰ ਆ ਜਾਣਗੇ, ਠੀਕ ਆ। ਅੱਗੇ ਵੀ ਪੈਰਾਂ ਖੁੱਚਾਂ ਦੇ ਵਿੱਚ ਕਿਤੇ ਨਾ ਕਿਤੇ ਜਵਾਬ ਜਿਹੜਾ ਮਿਲ ਜੂਗਾ, ਠੀਕ ਆ। ਹਜੇ ਹਫਤਾ ਕੱਢ ਜੂ ਹੈ।
ਹਾਂਜੀ ਹਾਂਜੀ, ਕੱਢ ਜੂ, ਸ਼ਹਿਦ ਆ ਜੀ।
ਅਰੇ ਢਿੱਲ ਬਹੁਤ ਹੈ ਬਹਾਨੇ ਜੀ, ਇਧਰ ਦੇਖੋ,
ਹਾਂ
ਆ ਲਓ ਜੀ।
ਇਧਰ ਦੇਖੋ, ਠੰਡੀ ਸੀ, ਕੋਈ ਚੱਕਰ ਹੀ ਨਹੀਂਗਾ।
ਹਾਂ
ਇਧਰ ਦੇਖੋ।
ਠੀਕ ਆ ਜੀ। ਆਹ ਦੇਖੋ ਵੀ ਥਣ ਥੁਣ ਪੂਰਾ ਵਧੀਆ ਹੈ। ਤੇ ਆਹ ਕਰੋ ਚੈੱਕ ਜੀ, ਠੀਕ ਆ।
ਹਾਂ, ਮੁੱਠੀ ਵਾਲਾ।
ਸੂਆ ਦੂਜਾ ਸੂਣਾ ਦੋਸਤੋ, ਠੀਕ ਆ।
ਹਾਂਜੀ, ਦੂਸਰੇ ਸੂਣੀ।
ਤੇ ਨੀਲੀ ਰਾਵੀ ਦੀ ਆ, ਬਹੁਤੇ ਵੀਰਾਂ ਦੀ ਡਿਮਾਂਡ ਆ। ਖੋਲ ਕੇ ਮੈਂ ਤੁਹਾਨੂੰ ਤੋਰ ਕੇ ਜਿਹੜਾ ਦੋਸਤੋ ਆਪਾਂ ਚੈੱਕ ਕਰਾ ਦਿੰਦੇ ਆ। ਤੇ ਹੋ ਸਕਿਆ ਦੋਸਤੋ ਬਿਲਕੁਲ ਤਿੱਪ ਕੇ ਵੀ ਤਸੱਲੀ ਕਰਵਾ ਦਾਂਗੇ ਗੱਭਣ ਪਸ਼ੂ ਦੀ। ਆ ਜਾਓ।
ਹਫਤਾ ਖੰਡ ਹਜੇ ਦੋਸਤੋ ਸਮਾਂ ਲੈਂਦੀ ਆ, ਠੀਕ ਆ। ਸਿੰਗਲ ਹੱਡੀ ਦੀ ਬਿਲਕੁਲ ਨੀਲੀ ਰਾਵੀ ਦੀ ਜਿਹੜੀ ਦੋਸਤੋ ਇਹ ਮੱਝ, ਠੀਕ ਆ।
ਬਣੂ ਬਹੁਤ ਵਧੀਆ ਵੀਰ ਜੀ।
ਗੁਰਲਾਲ ਬਾਈ ਦਾ ਵੀ ਬਣੂਗੀ ਕਾਫੀ ਵਧੀਆ, ਟਿੱਪਣ ਬਿਲਕੁਲ ਇੱਕ ਨੰਬਰ ਆਈ ਆ ਤੇ ਹਾਈਟ ਕੱਦ ਬਿਲਕੁਲ ਜਿਹੜਾ ਤੁਸੀਂ ਮੀਡੀਅਮ ਅਕਾਊਂਟ ਕਰ ਲਿਓ, ਠੀਕ ਆ ਜੀ।
ਹਾਂ, ਤੇ ਪੰਜ ਪੰਜ ਬਹੁਤ ਵਧੀਆ ਆਈ ਹੈ।
ਵੇਖਿਆ ਜੀ, ਚਲੋ ਜੀ।
ਲਿਆਰੇ ਤੋਂ ਕਰਦੀ ਹੈ ਨਾ ਕਈ ਡੰਗਰ ਨੂੰ ਨਾ ਘਲਿਆਰਾਂ ਨਹੀਂ ਰਾਜੀ ਪਿਆ ਹੁੰਦਾ।
ਆਹਾ, ਧਲਿਆਰੇ ਦੀ ਔਲ ਜੀ ਕਰਦੀ ਆ। ਕਈ ਵਾਰ ਸੰਗਲ ਸੁੰਗਲ 'ਚ ਪਸ਼ੂ ਜ਼ਿਆਦਾ ਰਹਿੰਦਾ, ਹਾਂ, ਸੰਗਲ 'ਚ ਪਸ਼ੂ ਜ਼ਿਆਦਾ ਰਹਿੰਦਾ, ਤਾਂ ਕਰਕੇ ਥੋੜਾ ਜਿਹਾ।
ਹਾਂ, ਉਹ ਮੂੰਹ ਆਹ ਉਹ ਸੰਗਲ ਲਾ ਕੇ ਉਹਨੇ ਰੱਖਿਆ ਜੇ, ਉਹ ਮੂੰਹ ਘੁੱਟਿਆ ਗਿਆ ਨਾ ਉਹਦਾ।
ਆ ਲਓ ਜੀ,
ਬੰਦੇ ਬੰਦੇ
ਠੀਕ ਆ। ਬਾਕੀ ਲੇਵਾ ਲੂਵਾ ਭਰਾਵੋ ਪੂਰਾ ਭਰੂਗੀ ਹਜੇ, ਹਫਤਾ ਪੂਰਾ ਬਾਕੀ ਆ,
ਹਾਂ, ਵੱਟ ਵੁੱਟ ਬਹੁਤ ਹੈ, ਨਿੱਕੇ ਨਿੱਕੇ ਵੱਟ ਬਹੁਤ।
ਆ ਫੜਿਓ, ਮੈਂ ਟਿੱਪ ਕੇ ਵਿਖਾ ਦਿੰਦਾ।
ਠੀਕ ਆ, ਹਫਤਾ ਪੂਰਾ ਬਾਕੀ ਆ। ਲਓ ਜੀ, ਟਿੱਪ ਕੇ ਵੀ ਦਿਖਾ ਦਿੰਨੇ ਆ। ਆਹ ਦੇਖੋ ਜਰਾ, ਠੀਕ ਆ ਜੀ।
ਮਲਾ ਹੱਥ ਫੇਰ ਕੇ ਬਹਿ ਜਾ ਕੋਈ
ਤੁਸੀਂ ਦੇਖਿਓ, ਸ਼ਹਿਦ ਆਉਣ ਡਿਆ ਜੀ,
ਹੱਥਾਂ ਦੇ ਪਾ ਕੇ ਪੁੜੀਆਂ ਦੇ ਵਿਖਾ ਦੇ।
ਆਹ ਲਓ ਜੀ, ਲਓ ਜੀ, ਲਓ ਜੀ, ਲਓ ਜੀ, ਠੀਕ ਆ।
ਆ ਵੇਖ ਸ਼ਹਿਦ ਆਉਂਦਾ ਇੱਕੋ
ਸ਼ਹਿਦ।
ਸ਼ਾਇਦ ਆਹ ਮਗਰਲੇ ਥਣ,
ਜਿਹਾ ਪਲਾਨ ਬਹੁਤ ਜ਼ਿਆਦੀ ਆ।
ਚੌਂ ਥਣਾਂ ਦੀ ਤਸੱਲੀ ਕਰਾ ਦਿੰਦੇ ਆ।
ਲਓ ਜੀ,
ਗੌਰੀ ਮੋਟਰਾਂ ਵਿੱਚ ਚਵਾ ਆਊਗਾ ਰਾਜੀ।
ਠੀਕ ਆ, ਠੀਕ ਆ ਜੀ।
ਹਾਂਜੀ, ਆ ਵੇਖ ਲਓ, ਕੱਲੇ ਕੱਲੇ ਸੰਦੀ ਟਿੱਪ ਕੇ ਵਿਖਾ ਦਿੰਦੇ ਆਪਾਂ।
ਆਹ ਲਓ ਜੀ, ਮਗਰਲੇ ਅਗਲੇ ਪਿਛਲੇ ਸੱਜੇ ਖੱਬੇ ਉਲਟ ਬਹਿਣੀ ਵਾਲੇ ਪਾਸਿਓਂ ਚੌਂ ਥਣਾਂ ਦੀ ਤਸੱਲੀ ਕਰ ਲਓ ਜੀ।
ਤੇ ਆ
ਲਓ ਜੀ, ਓਕੇ ਰਿਪੋਰਟ ਆ, ਠੀਕ ਆ।
ਹਾਂਜੀ,
ਬਰਾਬਰੂ ਜਿਹੜਾ ਦੋਸਤੋ ਬੜਾ ਪੋਲਾ ਤੇ ਪੋਲੀ ਜਿਹੜੀ ਚਵਾਈ ਰਹੂਗੀ।
ਹਾਂ, ਜਿਹੜੀ ਗੱਲ ਦੱਸਾਂਗੇ ਉਹ ਹੀ ਆ, ਬਾਕੀ ਕਿਸੇ ਸੱਜਣ ਵੀਰ ਨੇ ਖੜਨੀ ਨਾ ਜਾ ਕੇ ਆਪਦੀ ਤਸੱਲੀ ਕਰ ਸਕਦਾ, ਜੇ ਇੱਥੇ ਆਣ ਕੇ ਕਰਨੀ ਤੇ ਇੱਥੇ ਵੀ ਤਸੱਲੀ ਕਰ ਸਕਦਾ।
ਤੇ ਆਹ ਨਹੀਂ ਜੀ, ਬਿਲਕੁਲ ਆਨਲਾਈਨ ਨਾਲੋਂ ਮਾਲ ਨਾ ਬਾਈ ਜੀ ਦੱਸਾਂ ਕਿ ਆਪਦੀ ਤਸੱਲੀ ਕਰਕੇ ਲੈ ਕੇ ਜਾਓ,
ਅੱਜ ਕਿਉਂ ਪੈਸੇ ਦੇਣੇ ਠੀਕਰੀਆਂ ਤੇ ਕਿਸੇ ਵੀਰ ਨੇ ਦੇਣੀਆਂ ਨਹੀਂ। ਮੈਂ ਨਾ ਤਸੱਲੀ 'ਚ ਵਾਧਾ ਹੀ, ਉਹਦੇ ਵਿੱਚ ਕੋਈ ਗਰੰਟੀ ਨਹੀਂ ਹੁੰਦੀ ਉਹ ਗੱਲ ਦੀ।
ਠੀਕ ਆ। ਮੈਂ ਨਾ ਵੀ ਆਪਦੀ ਤਸੱਲੀ, ਦੋ ਭੈਣ ਭਰਾ ਆ ਜਾਣ, ਚਾਰ ਆ ਜਾਣ,
ਆ
ਮੈਂ ਨਾ ਕੋਈ ਗੱਲ
ਤਸੱਲੀ
ਵੇਖ ਲਓ, ਤੇ
ਨਹੀਂ, ਜੇ
ਕਰਕੇ ਲੈ ਕੇ ਜਾਓ।
ਪੰਜ ਨੀਰਾ ਇੱਕੋ ਜਿਹਾ ਜੇ ਸਾਰੇ ਥਣਾਂ ਦਾ।
ਮੰਨ ਲਓ ਕੋਈ ਸੱਜਣ ਦੂਰ ਹੋਣਾ ਨਹੀਂ ਆ ਸਕਦਾ, ਉਹ ਜਾ ਕੇ ਸੰਦ ਤੋਂ ਲਾਹ ਕੇ ਤੇ ਆਪਨੇ ਤਸੱਲੀ ਕਰਕੇ ਦੱਸ ਸਕਦਾ ਵੀ ਠੀਕ ਹੈ ਜਾਂ ਨਹੀਂ।
ਹਾਂ ਹਾਂ ਹਾਂ,
ਹੁਣ ਵੀ ਤੁਹਾਡੇ ਸਾਹਮਣੇ ਤਸੱਲੀ ਕੀਤੀ, ਵੇਖ ਲਓ ਅੱਡੋ ਅੱਡੀ ਐ ਨੀਲ ਨਾਲ ਨੀਲ ਰਲਦਾ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ
ਆਹ
ਨਾੜ ਗੰਢ ਦੀ ਗਾਰੰਟੀ ਹੋਊ ਆਪਣੀ।
ਬਿਲਕੁਲ ਬਿਲਕੁਲ
ਕੋਈ ਭੂਰ ਛੱਟਾ ਨਹੀਂ ਇਹਦੇ ਵਿੱਚ ਆਉਣ ਡਿਆ। ਵੇਖੋ ਕਈ ਨਹੀਂ ਤੇ ਪਾਲੀ ਜਾਂਦੀਆਂ, ਧਾਰਾਂ ਹੀ ਪੜੀ ਜਾਂਦੀਆਂ।
ਬਿਲਕੁਲ। ਚਲੋ ਜੀ, ਕੀ ਮੁੱਲ ਰਹੂਗਾ ਇਹਦਾ ਜੀ?
ਹਾਂ, ਇਹਦਾ ਮੁੱਲ ਰਾਜਵੀਰ 70,000 ਰੁਪਈਆ, ਇਹਦੇ 4000 ਰੁਪਈਆ ਆਪਾਂ ਛੋੜ ਕਰਨੀ ਆ।
70 ਚੋਂ 4000, 66000, ਠੀਕ ਹੈ ਜੀ।
ਹਾਂ, 66,000 ਦੀ ਦੇ ਦਾਂਗੇ। ਹਾਂਜੀ
66000 ਦੋਸਤੋ ਜਿਹੜਾ ਲੈਣ ਦੇਣ ਹੋ ਜਾਊਗਾ। 70,000 ਡਿਮਾਂਡ ਆ ਇਸ ਮੱਝ ਦੀ, ਠੀਕ ਹੈ ਜੀ, ਝੋਟੀ ਦੀ, ਤੇ 66000 ਦੀ ਲੈ ਤੇ ਦੂਜਾ ਸੂਆ ਸੂਣੀ ਆ।
ਹਾਂ, ਦੂਸਰੇ ਸੂਏ ਝੋਟੀ।
ਟਿੱਪ ਕੇ ਵਿਖਾਤੀ ਆ, ਬਣਦੀ ਬੁਣਦੀ ਪੂਰਾ ਪਈ ਆ, 7 ਦਿਨਾਂ 'ਚ ਪੂਰਾ ਤਿਆਰ ਹੋਊਗੀ ਅਜੇ ਆ।
ਹਾਂ, ਵਾਟਰ ਨਿੱਕੇ ਨਿੱਕੇ ਬਹੁਤ ਆ, ਵਧੀਆ ਚੱਡਾ ਪੱਧਰ ਆਉਣ ਡਿਆ ਹੈ।
ਬਿਲਕੁਲ ਬਿਲਕੁਲ।
ਹਾਂਜੀ,
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅੱਗੇ ਆਹ ਦਿਖਾਉਣੇ ਆ ਜੀ, ਠੀਕ ਆ। ਤੇ ਇਹ ਵੀ ਜਿਹੜੀ ਦੋਸਤੋ ਮੱਝ ਗਿਣ ਸਕਦੇ ਹੋ, ਝੋਟੀ ਗਿਣ ਲਓ, ਸੂਆ ਪੁੱਛ ਲੈਂਦੇ ਆ। ਬਾਕੀ ਸਿੰਗੀ ਸੁੰਗੀ ਤੁਹਾਨੂੰ ਵੱਲਾ ਜਾਂ ਬਿਲਕੁਲ ਸਿੰਗਾ ਬਿਲਕੁਲ ਕੁੰਡਾ, ਠੀਕ ਆ। ਤੇ ਬਾਈ ਦਲੇਰ ਪਾਠ ਜੀ, ਕਿੰਨਵਾਂ ਸੂਆ?
ਇਹ ਰਾਜਵੀਰ ਹੈਗੀ ਜੇ ਤੀਸਰੇ ਸੂਏ ਸੂਈ ਜੇ, ਇਹਨੂੰ ਮਹੀਨਾ ਹੋ ਗਿਆ ਜੇ ਸੂਈ ਨੂੰ ਬੱਚਾ।
ਅੱਛਾ ਜੀ, ਅੱਛਾ ਤੀਜਾ ਸੂਆ।
ਹਾਂਜੀ, ਆ ਸਿੰਗ ਸੁੰਗ ਬਹੁਤ ਸੋਹਣਾ ਲੱਗਾ ਹੈ, ਕਾਲੀ ਸ਼ਾਹ ਇੱਕ ਰੰਗ ਮਾਝੇ
ਤੀਜਾ ਸੂਆ। ਇਹਨੂੰ ਰਿੰਗ ਸਿੰਘ ਕਿਹੋ ਜਿਹਾ ਕੀ ਹੈ ਜੀ?
ਰਿੰਗ ਹੀ ਕਹਿ ਦੋ ਉਹਦੇ, ਸ਼ਾਹ ਨੂੰ ਮੁੰਡੇ ਦੇ ਰਿੰਗ ਹੋਏ ਨੇ।
ਆਹ ਰਿੰਗ ਸਿੰਘ
ਹਾਂ,
ਹਾਂ ਹਾਂ
ਥੋੜਾ ਜਿਹਾ ਅੱਗੋਂ ਇਹ ਤਾਂ ਜਿਵੇਂ ਨਾ ਬਸ ਇੱਕ ਇਹ
ਫੱਬਦੇ ਆ ਬਹੁਤ ਛੋਟੇ ਆ,
ਹਾਂ, ਨਗੀਨਾ ਹੀ ਬਣਿਆ ਉਹਦੇ, ਨਗੀਨਾ ਬਣਿਆ, ਨਿੱਕੇ ਸਿਰ ਦੀ, ਬਿਲਕੁਲ ਗੋਲ ਸਿਰ ਦੀ।
ਨਾ ਬੰਤਰ ਹੱਥ ਨਾਲ ਮੋੜੇ ਹੋਣੇ, ਹੱਥ ਨਾਲ ਮੋੜੇ ਹੁੰਦੇ ਜਿਵੇਂ। ਨਿੱਕਾ ਸਿਰ ਦੋਸਤੋ, ਗੋਲ ਸਿਰ ਆ ਤੇ ਬਿਲਕੁਲ ਛੋਟਾ ਜਿਹਾ ਸਿੰਘ
ਹਾਂ, ਕਲਮ ਬੂਥੀ ਜਿਹਨੂੰ
ਮੁੱਠੀ ਵਾਲਾ ਥਣ ਜੀ।
ਤੇ ਬਿਲਕੁਲ ਪਤਲੀ ਜਿਹੀ ਫੇਸ ਦੀ ਕੁਆਲਿਟੀ ਆ।
ਆਪਾਂ ਕਲਮ ਬੂਥੀ ਕਹਿ ਦਿੰਦੇ ਆ। ਬੇਲ ਵੀ ਵੇਖੋ ਫੁੱਲ ਲੰਮੀ ਜਿਹਦੀ।
ਲੰਬਾਈ ਲੰਬੂਈ ਆ ਮੱਝ ਦੀ ਦੋਸਤੋ ਪੂਰੀ ਆ, ਤੀਜਾ ਸੂਆ ਸੂਈ ਆ, ਇੱਕ ਮਹੀਨੇ ਦਾ ਸਮਾਂ ਤੇ ਥੱਲੇ ਬੱਚਾ ਜਿਹੜਾ ਮੇਲ ਕਾਫ ਆ, ਕੱਟਾ ਥੱਲੇ। ਤੇ ਦੁੱਧ ਕਿੰਨਾ ਜੀ ਹੋਣਾ ਜਰ?
ਇਹ ਰਾਜਵੀਰ ਜੀ ਦੁੱਧ ਦਿੰਦੀ ਰਹੀ ਹੁਣ, ਜਾਣੀ ਅੱਜ ਤੋਂ 10 ਦਿਨ ਪਹਿਲਾਂ ਦੁੱਧ ਦਿੰਦੀ ਰਹੀ 14 13 14 ਕਿਲੋ।
ਅੱਛਾ ਜੀ।
ਉਹ ਪਾਣੀ ਦੇ ਆਉਣ ਦੇ ਕਾਰਨ ਪੱਠਿਆਂ ਨਾਲ ਤੂੜੀ ਦੇ ਚੱਕਰ 'ਚ ਦੁੱਧ ਰਹਿ ਗਿਆ ਥੱਲੇ 10 ਲੀਟਰ। ਆਪਾਂ ਆਨਲਾਈਨ ਕਿਸੇ ਵੀਰ ਨੇ ਮੰਗਾਉਣੀ 9 ਲੀਟਰ 'ਚ ਭੇਜਾਂਗੇ।
9 ਲੀਟਰ।
ਹਾਂ, ਚਵਾਈ ਫਸਟ ਕਲਾਸ ਉਹ ਕੋਨੀ ਆਪਾਂ ਚਵਾਈ ਕਰਾ ਦਿੰਦੇ ਆ।
ਤੇ ਚਵਾ ਚਬੂ ਪਸਮਾ?
ਖੋਲ ਕੇ ਵਿਖਾ ਲਓ, ਫਿਰ ਚਵਾਈ ਕਰਾ ਦਿੰਦੇ।
ਲਓ ਜੀ, ਚਵਾ ਪਸਮਾ ਇੱਕ ਨੰਬਰ ਆ, ਖੋਲ ਕੇ ਦੋਸਤੋ ਤੋੜ ਕੇ ਦਿਖਾਉਣੇ ਆ ਤੁਹਾਨੂੰ।
ਇਹ ਆਪਣੇ ਰਿਸ਼ਤੇਦਾਰਾਂ ਤੋਂ ਆਈ ਇੱਧਰ ਪਾਣੀ ਵਾਲੀ ਸਾਈਡੋਂ ਮੁੱਠੇ ਵਾਲੋਂ।
ਠੀਕ ਹੈ ਜੀ, ਠੀਕ ਹੈ ਜੀ, ਆਹ ਠੀਕ ਹੈ ਜੀ।
ਪਾਰਲੇ ਮੁੱਠੇ ਵਾਲਾ ਨਹੀਂ, ਇੱਧਰ ਆਪਣੇ ਨਾਲ ਹੀ। ਹਾਂ, ਤੇ ਪਾਣੀ ਆਇਆ ਹੁੰਦੇ ਅਸੀਂ ਤੇ 20 ਦਿਨ ਹੋ ਗਏ ਪੱਠੇ ਨਹੀਂ ਵੱਢ ਕੇ ਵੇਖੇ ਤੇ।
ਨਹੀਂ ਜੀ, ਪੱਠੇ ਉੱਥੇ ਕਾਹਦੇ ਵੱਢ ਹੋਣੇ ਆ ਜੀ, ਪਾਣੀ ਬਹੁਤ, 10-10 ਫੁੱਟ,
ਆ ਪੱਠੇ ਮੇਰੇ ਹਿਸਾਬ ਨਾਲ ਚਾਰ ਹੀ ਇਹਨਾਂ ਨਾਲ ਇਹਨੇ ਪੱਤੇ ਦਿਸਣ ਡਏ ਤੇ ਇੰਨਾ ਪਾਣੀ ਚੜ ਗਿਆ ਜੀ।
10-10 ਫੁੱਟ ਪਾਣੀ ਚੜ ਗਿਆ ਜੀ। ਤੇ ਆਹ ਦੋਸਤੋ ਮੱਝ ਤੁਸੀਂ ਆਹ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਵੀ ਚੰਗੀ ਹੈ ਮੱਝ ਦੀ। ਤੇ 9 ਕਿਲੋ ਦਸੋਂ ਬਾਹਰ ਸੀ ਦੁੱਧ ਵੈਸੇ, ਦਾ ਮਹੀਨਾ ਕਿ ਜਿਹੜਾ ਸਮਾਂ ਹੋ ਗਿਆ ਸੂਈ ਨੂੰ। ਤੇ
ਇੱਥੇ ਵੀਰ ਜੀ ਕਿਸੇ ਚੋਣੀ ਤੇ 10 ਹੀ ਚਵਾਵਾਂਗੇ, ਜੇ ਕਿਸੇ ਨੇ ਗਰੰਟੀ ਤੇ ਮੰਗਾਉਣੀ ਫਿਰ 9 ਕਿਲੋ ਦੇ ਭੇਜਾਂਗੇ।
ਅੱਛਾ ਜੀ, ਲਓ ਜੀ
ਹਾਂਜੀ, ਜੇ ਇੱਥੇ ਕਿਸੇ ਭਰਾ ਨੇ ਤਸੱਲੀ ਕਰਨੀ
ਬਹੁਤ ਆ ਕਈ ਵਾਰ
9
ਫਿਰ 10 ਹੀ।
ਡੰਗਰ ਰਾਜਵੀਰ ਜਾਂਦਾ ਏ, ਗਰਮੀ ਬਹੁਤ ਜ਼ਿਆਦੀ ਆਵੇ, ਆਪਾਂ ਭਿੱਜਦੇ ਜਾਂਦੇ, ਵੀਡੀਓ ਪਾਉਂਦੇ ਭਿੱਜ ਗਏ ਤੇ।
ਕਿਲੋ ਦੇ ਬਾਈ ਆਦਾ ਵੀ ਭੇਜਾਂਗੇ ਆਪਾਂ। ਆਪਾਂ ਵੇਖੋ ਜੀ, ਆਪਾਂ ਹੀ ਨਹਾ ਲਿਆ ਜਿਵੇਂ।
ਹਾਂ,
ਚਵਾਈ ਆਪਾਂ ਇਹਦੀ ਵੀਡੀਓ 'ਚ ਵਿਖਾ ਦੇਣੀ ਆ।
ਲਓ ਭਰਾਵੋ, ਠੀਕ ਆ।
ਹਾਂਜੀ,
ਕਰਨਾ ਆਣ ਕੇ ਵੈਸੇ ਅਸਲੀ ਮਜ਼ਾ ਆਉਂਦਾ ਆਣ ਕੇ ਡੰਗਰ ਹੀ ਖੜੀਏ ਦੇ।
ਹਾਂ ਹਾਂ, ਬਸ ਬਸ,
ਇੱਕ ਗੱਡੀਆਂ ਵਾਲਿਆਂ ਦਾ ਕੋਈ ਭਰੋਸਾ ਨਹੀਂ, ਘੱਟ ਭਜਾਉਣੀ ਵੱਧ ਭਜਾਉਣੀ ਅਗਲੇ ਨੇ, ਉਹਨਾਂ ਨੂੰ ਛੇਤੀ ਹੁੰਦੀ ਆ, ਹਰੇਕ ਨੂੰ ਤਮਾ ਹੁੰਦਾ ਹੈ।
ਬਿਲਕੁਲ, ਆਹੋ, ਠੀਕ ਆ,
ਹਾਂ, ਤੇ ਆਪਦੀ ਆਣ ਕੇ ਖੜ ਕੇ ਤਸੱਲੀ ਕਰਕੇ ਫਿਰ ਖੜਨਾ।
ਬਿਲਕੁਲ ਬਿਲਕੁਲ।
ਹਾਂ,
ਤੇ ਜਿਹੜੇ ਦੋਸਤੋ ਭੈਣ ਭਰਾ ਬੜੀ ਤਰ੍ਹਾਂ ਦੇ ਵੇਖੀ ਤੇ ਮੈਂ ਤਾਂ ਕਹਿ ਦਿੰਦਾ ਨਾ ਵੀ ਜਿਹੜੇ ਬੰਦੇ ਅਣਜਾਣ ਆ ਉਹਦੇ ਨਾਲ ਜਾਣਕਾਰ ਬੰਦਾ ਜ਼ਰੂਰ ਲੈ ਕੇ ਆਇਓ।
ਇਹ ਚਵਾਈ ਦੇ
ਹੱਥ ਵੀ ਨਹੀਂ ਲਾਉਂਦੇ ਆਣ ਕੇ, ਤੁਸੀਂ ਚੋਦੋ, ਅਸੀਂ ਤਾਂ
ਨਹੀਂ ਚਵਾਈ ਵੀ ਨਹੀਂ ਕਰਦੇ ਬਸ।
ਚਵਾਈ ਦੇ ਵੀਰ ਜੀ, ਜੇ
ਚੋਂਦੇ ਰਹਿੰਦੇ ਫਿਰ।
ਆਹੋ
ਕਿਸੇ ਨੇ ਚਵਾਈ ਦੇ ਡੰਗਰ ਮੰਗਾਉਣੇ ਨਾ ਤਿੰਨੇ,
ਹਾਂ
ਆਹੋ
ਫਿਰ ਤਿੰਨਾਂ ਡੰਗਰਾਂ ਦੀ ਆਪਣੀ ਚਵਾਈ ਦੀ ਭੋਰ ਛੱਟੇ ਦੀ ਥਣ ਵੱਧ ਘੱਟ ਦੀ ਗਰੰਟੀ ਹੋਊ।
ਆਹੋ, ਬਸ ਬਸ,
ਹਾਂ, ਕੋਈ ਧਾਰ ਵੱਧ ਘੱਟ ਹੋਵੇ ਉਹਦੀ ਗਰੰਟੀ ਵੀ ਹੋਊਗੀ,
ਹਾਂ, ਭੋਰ ਛੱਟੇ ਦੀ। ਉਹ ਕਈ ਵੀਰ ਇਹੋ ਜਿਹੇ ਆ ਜਾਂਦੇ ਜਿਹਨਾਂ ਇਦਾਂ ਹੀ ਕਦੀ ਘਰੇ ਡੰਗਰ ਵੀ ਨਹੀਂ ਚੋਇਆ, ਉਹਨਾਂ ਦੀ ਵੀ ਆਪਣੀ ਗਰੰਟੀ ਹੋਊਗੀ ਵੀ ਇਹ ਨਹੀਂ ਵੀ ਥਣ ਅੱਧਾ ਏ ਤੇ ਚੌਂ ਥਣਾਂ ਦੇ ਪੈਸੇ ਲੈ ਲਾਂਗੇ ਵੀ ਤੇ ਲੜਿਆ, ਜਿਹੜੀ ਕਿਤੇ ਚੀਜ਼ ਹੋਊਗੀ ਦੱਸਾਂਗੇ।
ਆਹੋ, ਸਹੀ ਹੈ, ਆਹੋ ਹਾਂ, ਠੀਕ
ਜਾ ਕੇ ਵਪਾਰੀ ਤੋਂ ਪਾਸ ਕਰਾ ਸਕਦੇ ਆ।
ਹਾਂ
ਠੀਕ ਹੈ ਬਈ, ਠੀਕ ਆ।
ਹਾਂ
ਹਾਂ
ਆਹ ਦੋਸਤੋ ਝੋਟੀ ਤੁਹਾਨੂੰ ਦਿਖਾਤੀ ਹੈ, 9 ਕਿਲੋ ਦੁੱਧ ਆ, ਧਾਰਾਂ ਖੁੱਲ੍ਹੀਆਂ ਡੁੱਲੀਆਂ ਆਣ ਕੇ ਮਾਰ ਲਿਓ।
ਹਾਂ ਹਾਂ
ਵੀਡੀਓ ਕਾਲ ਤੇ ਮਰਾਉਣੀ ਆ ਜਾਂ ਆਨਲਾਈਨ ਤੁਹਾਡੇ ਘਰੇ ਪਹੁੰਚ ਜਾਂਦੀ ਹੈ ਤਾਂ ਵੀ ਤੁਸੀਂ ਚਾਹੋਗੇ ਜੋ ਦੱਸਿਆ ਜਾਂਦਾ, ਜਿਹੜੇ ਪਸ਼ੂ ਦਾ ਆਨਲਾਈਨ ਸੌਦਾ ਕਿਹਾ ਕਿ ਜਾਊਗਾ ਉਹ ਆਨਲਾਈਨ ਜਿਹੜਾ ਫਿੱਟ ਬੈਠੂਗਾ।
ਹਾਂ।
ਹਾਂ, ਜਿਹੜੀ ਫੋਨ ਤੇ ਗੱਲ ਉਹ ਹੀ ਨਿਕਲੂ ਜਾ ਕੇ।
ਠੀਕ ਹੈ, ਜੇ ਕੋਈ ਕਮੀ ਪੇਸ਼ੀ ਨਿਕਲਦੀ ਏ।
ਇਹਦਾ ਕੱਦ ਦੂਜੀਆਂ ਦੋ ਮੱਝਾਂ ਨੂੰ ਉੱਚਾ ਜੀ, ਵੱਡੀਆਂ ਮੱਝਾਂ ਜਾਂਦੀ ਏ।
ਆਹ ਲਓ ਜੀ, ਕੀ ਮੁੱਲ ਇਹਦਾ ਰਹੂਗਾ?
ਇਹਦਾ ਵੀ ਮੁੱਲ ਇੰਨਾ ਹੀ ਏ, ਇਹਦਾ ਵੀ ਮੁੱਲ 70,000 ਹੀ ਏ।
ਹਾਂ, ਅੱਛਾ ਜੀ,
ਇਹ ਵੀ 4000 ਹੀ ਆਫਰ ਕਰਨਾ ਆਪਾਂ, ਇਹਦੀ ਵੀ 4000 ਹੀ ਛੋੜ।
4000 ਜੀ। ਅੱਛਾ ਜੀ, ਠੀਕ ਆ।
ਹਾਂ, 66,000 ਦੀ ਇਹ ਵੀ।
66-66 ਹਜ਼ਾਰ ਰੁਪਈਆ ਦੇ ਦਾਂਗੇ, ਭਾਵੇਂ ਕੋਈ ਨੀਲੀ ਲੈ ਲੇ ਭਾਵੇਂ ਕਾਲੀ ਲੈ ਲੇ।
ਹਾਂ, ਇਹਨਾਂ ਦੋਵਾਂ ਚੋਂ 66,000 ਹਜ਼ਾਰ ਦੋਵਾਂ ਦਾ ਮੁੱਲ, ਭਾਵੇਂ ਸੂਈ ਲੈ ਜੇ ਭਾਵੇਂ ਕੋਈ ਟੁੱਕੀ ਲੈ ਜੇ।
ਲਓ ਭਰਾਵੋ ਕਰੋ ਗੱਲ। ਠੀਕ ਆ, 66,000 ਇਹਦਾ ਤੇ 66,000 ਜਿਹੜੀ ਪਹਿਲੇ ਨੰਬਰ ਤੇ ਦਿਖਾਤੀ ਆ
ਹਾਂਜੀ,
ਹਾਂ, ਇਧਰ ਦੇਖੋ ਨਾੜਾ ਨੂੜਾ ਕਿੰਨਾ ਜੇ।
ਉਹਦਾ ਢੁੱਕੀ ਦਾ ਵੀ 66 ਤੇ ਸੂਈ ਸਵਾਈ ਦਾ ਵੀ 66।
ਆਖਣ ਨੂੰ ਰਾਜਵੀਰ ਜਿੱਦਾਂ ਸਿੰਗ ਨਿੱਕਾ ਲੱਗਾ ਦੂਜੇ ਸੂਏ, ਪਰ ਆਪਾਂ ਝੂਠ ਨਹੀਂ ਬੋਲਣਾ, ਕਿਉਂ ਜੋ ਹੈਗਾ ਸਾਹਮਣੇ ਦੱਸਣਾ, ਤੀਸਰੇ ਸੂਏ ਸੂਈ ਤੀਸਰੀ ਦੱਸਣੀ।
ਲਓ ਜੀ, ਵੇਖੋ ਜੀ, ਸੱਚਾਈ ਦੱਸੀ ਦੀ ਆ, ਸੱਚਾਈ ਤੁਸੀਂ ਦੱਸੀ ਆ, ਬਸ ਬਸ।
ਹਾਂ, ਸਚਾਈ ਦੀ ਜਿੱਤ ਹੁੰਦੀ ਹਰ ਇੱਕ ਥਾਂ। ਹਾਂ,
ਅੱਛਾ ਭਾਈ ਦਲੇਰ ਬਾੜ ਜੀ, ਇੱਕ ਆਪਾਂ ਅਗਲੇ ਬੰਨੇ ਤੀਜੇ ਨੰਬਰ ਤੇ ਜਿਹੜੀ ਆ ਝੋਟੀ ਦਿਖਾਉਣੀ ਹੈ ਜੀ।
ਇਹ ਵੀ ਦੂਸਰੇ ਸੂਏ ਆ ਗਈ ਰਾਜਵੀਰ।
ਸੂਈ ਹੈ ਜੀ?
ਇਹ ਵੀ ਸੂਈ ਆ, ਇਹਨੂੰ 20 ਦਿਨ ਹੋ ਗਏ ਜੇ ਸੂਈ ਨੂੰ, ਇਹਦੇ ਮਗਰ ਕੱਟੀ ਜੇ।
ਠੀਕ ਹੈ ਜੀ।
ਹਾਂਜੀ, ਨੀਲੀ ਦੀ ਕੱਟੀ ਇਹਦੇ ਮਗਰ।
ਆ ਮਗਰ ਕੱਟੀ ਹੈ ਦੋਸਤੋ ਤੇ 20 ਕੁ ਦਿਨ ਦਾ ਸਮਾਂ।
ਹਾਂ ਆ 20 ਦਿਨ ਲਾ ਲਓ, 25 ਦਿਨ ਲਾ ਲਓ, ਤੁਹਾਡੇ ਸਾਹਮਣੇ ਹੀ ਹੈ।
ਇੱਕ ਵੀਰ ਜੀ ਇਹਦੇ ਨਾਲ ਸਰੂ ਲੱਗਾ ਜੀ ਉਰਲੇ ਬੰਨੇ ਵਿਚਕਾਰ,
ਲਓ ਜੀ ਦੋਸਤੋ,
ਇਹ ਚੱਲਦਾ ਨਹੀਂ ਵੈਸੇ, ਤਾਂ ਚੜ ਜਾਂਦਾ ਜਦੋਂ
ਆ ਜੀ
ਚੱਲਦਾ ਨਹੀਂ ਜੇ, ਜਦੋਂ ਮੰਨ ਲਓ ਥਣ ਪਸੰਦ ਆਉਂਦੇ ਨਾ ਸਾਰੇ,
ਪਸੰਦ ਹੈ,
ਠੀਕ ਹੈ, ਮਗਰਲੇ ਥਣ ਦੇ ਨਾਲ ਹੀ ਆ।
ਇਹ ਪਾਸੇ ਰਹਿ ਜਾਂਦਾ, ਇਹਦਾ ਕੋਈ ਕਨੈਕਟ ਨਹੀਂਗਾ
ਹਾਂ ਪਾਸੇ ਰਹਿ ਜਾਂਦਾ, ਹੱਥ 'ਚ ਨਹੀਂ ਆਉਂਦਾ, ਪਰ ਆਪਣਾ ਦੱਸਣ ਦਾ ਫਰਜ਼ ਹੈ।
ਠੀਕ ਹੈ, ਠੀਕ ਹੈ।
ਇਹਦੇ ਨਾਲ, ਕੋਈ ਰਾਜਵੀਰ ਕਿਸੇ ਦਾ ਕਨੈਕਟ ਨਹੀਂ ਹੈਗਾ, ਕੋਈ ਨਾ ਨਾ ਕੋਈ ਚੱਕਰ ਨਹੀਂਗਾ।
ਕੋਈ ਸਿਮਣ ਸੁਮਣ ਵਾਲਾ ਕੰਮ ਹੀ ਨਹੀਂ।
ਉਹ ਆਪਾਂ ਚਵਾਈ ਹੁਣੇ ਕਰਾ ਦੇਣੀ ਆ ਤੇ
ਉਹ ਗਰੰਟੀ ਹੋਊ ਆਪਣੀ।
ਲਓ ਜੀ, ਲਓ ਜੀ, ਮਗਰ ਕੱਟੀ ਹੈ ਭਰਾਵੋ, ਆਹ ਦੇਖੋ ਮਗਰ ਕੱਟੀ ਤੇ ਸੂਆ ਇਹ ਝੋਟੀ ਦੂਜਾ ਹੀ ਸੂਈ ਨਾ?
ਕਰਾ ਕੇ ਵਿਖਾ ਦਨੇ ਆ। ਹਾਂਜੀ, ਦੂਜੇ ਸੂਈ ਹੈ।
ਦੂਜੇ ਬਾਈਆਂ ਦਾ ਵੀ ਸੂਈ ਹੈ, ਠੀਕ ਆ।
ਹਾਂ
ਤੇ ਮਗਰ ਕੱਟੀ ਹੈ ਭਰਾਵੋ ਤੇ 20 ਦਿਨਾਂ ਦਾ ਸੂਆ ਹੈਗਾ ਤੇ ਦੁੱਧ ਆਪਣਾ 9 ਕਿਲੋ ਜੀ ਥੱਲੇ।
ਹਾਂ,
ਆ ਦੁੱਧ ਦੇ 9 ਆਨਲਾਈਨ 8 ਦੇ ਪਹੁੰਚਾਉਣੀ ਆਪਾਂ।
ਅੱਛਾ ਜੀ, 9
ਹਾਂ,
ਜੇ ਆਨਲਾਈਨ ਕਿਸੇ
ਕਿਲੋ ਦੁੱਧ।
ਫਿਰ ਇੱਥੇ ਚੋਣਾ ਦੋਵੇਂ ਟਾਈਮ 9, ਤੇ
ਮੰਗਾਉਣੀ ਫਿਰ 8 ਦੀ ਭੇਜਾਂਗੇ।
ਅੱਛਾ।
ਜੇ ਆਪਣੇ ਮੰਨ ਲਾ ਆਪਣੀ ਤਸੱਲੀ ਦੇ ਖੜਨੀ ਆ,
ਇਹ ਵੀ ਨੀਲੀ ਰਾਵੀ ਜਾਂ ਰਹਿੰਦੀ ਆ।
ਹਾਂ
ਫਿਰ ਭੂਰ ਛੱਟੇ ਦੀ ਥਾਣ ਵੱਧ ਘੱਟ ਦੀ ਆਪਣੀ ਗਰੰਟੀ ਹੋਊਗੀ ਤੇ ਦੁੱਧ 8 ਕਿਲੋ ਦੀ ਹੋਊਗੀ।
ਹਾਂ ਹੂੰ।
ਹਾਂ,
ਲਓ ਜੀ, 9 ਕਿਲੋ ਦੁੱਧ ਆ ਦੋਸਤੋ। ਜਿਹੜੇ ਵੀਰ ਨੇ ਚਵਾਈ ਆਨਲਾਈਨ ਖਰੀਦਣਾ ਪਸ਼ੂ ਨੂੰ, ਬਾਈ ਦਲੇਰ ਬਾਠ ਕਹਿੰਦਾ ਵੀ 8 ਲੀਟਰ ਤੇ ਭੇਜਿਆ ਜਾਊਗਾ ਇਸ ਮੱਝ ਨੂੰ 8 ਲੀਟਰ ਦੀ ਚਵਾਈ ਦੱਸ ਕੇ, ਤੇ ਜਿਹੜਾ ਘਰੇ ਵੀਰ ਕੋਈ ਚਵਾਈ ਤਸੱਲੀ ਕਰੂਗਾ ਉਹ ਤੁਸੀਂ 9 ਕਿਲੋ ਦੀ ਜਿਹੜੀ ਚਵਾਈ ਕਰ ਸਕਦੇ ਹੋ, ਠੀਕ ਆ ਜੀ।
ਹਾਂ,
ਤੇ ਆਹ ਦੇਖੋ ਜੀ ਫੇਸ ਕੁਆਲਿਟੀ, ਥਣ ਲੇਵਾ, ਠੀਕ ਆ, ਚਾਰ ਥਣ ਆ ਦੋਸਤੋ। ਬਾਕੀ ਇੱਕ ਜਿਹੜੀ ਮਗਰਲੇ ਥਣ ਦੇ ਨਾਲ ਜਿਹੜੀ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਤੀ ਫੋੜ, ਉਹਦਾ ਕੋਈ ਲੈਣਾ ਦੇਣਾ ਨਹੀਂਗਾ। ਕਈ ਵਾਰ ਪਸ਼ੂਆਂ ਦੇ ਨਾਰਮਲੀ ਗਾਵਾਂ ਤੇ ਮੱਝਾਂ ਦੇ ਮਾੜਾ ਜਿਹਾ ਬੱਚਾ ਜਿਹੜਾ ਦੋਸਤੋ ਨਾਲ ਵੇਖਣ ਦੇ ਵਿੱਚ ਮਿਲਦਾ।
ਆ ਮੜਕਾ ਜਿਹਾ ਜਿਸ ਤਰ੍ਹਾਂ ਕਹਿ ਦਿੰਦੇ ਆਪਾਂ ਲੱਗਾ ਹੈ, ਪਰ ਕੋਈ ਇਹਦਾ ਚੱਕਰ ਨਹੀਂ, ਜੇ ਨਾ ਕੋਈ ਥਣ ਨਾ ਕੋਈ ਭੂਰ ਛਟਾ, ਕੋਈ ਕਿਸੇ ਰਕਮ ਦਾ ਨੁਕਸ ਨਾ ਹੋਊਗਾ।
ਲਓ ਜੀ,
ਕੱਟੀ ਬਹੁਤ ਸੋਹਣੀ ਜੀ।
ਹਾਂ
ਠੀਕ ਆ, ਮਗਰ ਕੱਟੀ ਆ, ਵਾਧੇ ਵਾਲੀ ਗੱਲ ਆ ਜਿਹੜੀ ਦੋਸਤੋ, ਮਗਰ ਕੱਟੀ ਆ, ਠੀਕ ਆ।
ਹਾਂ,
ਤੇ ਆਹ ਜਿਹੜੀ ਦੋਸਤੋ ਤੁਹਾਨੂੰ ਆਪਾਂ ਝੋਟੀ ਦਿਖਾਤੀ ਹੈ। ਭਾਜੀ ਬਾਠ ਸਾਹਿਬ, ਇਹਦਾ ਲੈਣ ਦੇਣ ਫਿਰ ਕੀ ਕਰਾਂਗੇ?
ਇਹਦਾ ਲੈਣ ਦੇਣ ਉਹਨਾਂ ਦੋਵਾਂ ਛੋਟਾ।
ਅੱਛਾ,
ਇਹਦਾ ਮੁੱਲ ਹੈਗਾ ਜੇ 62,000 ਰੁਪਈਆ, ਇਹ 'ਚ ਵੀ ਸਿੱਧੀ 4,000 ਹੀ ਛੋਟ।
4000 ਹੀ
ਹਾਂ, ਨਾ ਲੈਂਦੇ ਕੁਛ ਨਾ ਦਿੰਦੇ ਕੁਛ।
ਲੈ, ਬਿਲਕੁਲ
ਹਾਂ, ਦੋ ਘੱਟ 60,000 ਦੀ ਦਿਆਂਗੇ ਆਪਾਂ।
58,000,
2000 ਘੱਟ ਦੋਸਤੋ, 60 ਦੀ, 58 ਦੀ,
58,000।
58,000 ਦੀ। ਹਾਂਜੀ।
58,000 ਦੀ ਦੋਸਤੋ। ਬਿਲਕੁਲ ਕਲਮੀ ਨੋਕ ਥਣ ਤੇ ਮੁੱਠੀ ਥਣ, ਠੀਕ ਆ।
ਹਾਂ,
ਅੱਗੋਂ ਪਿੱਛੋਂ ਸੱਜੇ ਖੱਬੇ ਜਿਹੜੇ ਬੰਨੇ ਮਰਜ਼ੀ ਤਸੱਲੀ ਨਾਲ ਜ਼ਰੂਰ ਦੇਖ ਲਓ। ਆ ਲਓ ਜੀ,
ਬਾਕੀ ਆਪਾਂ ਦੋ ਮੱਝਾਂ ਦੀ ਚਵਾਈ ਕਰਾਉਨੇ ਆ, ਭੂਰ ਛਿੱਟੇ ਦੀ ਤਸੱਲੀ ਕਰਾ ਦਿੰਨੇ ਆ।
ਮੈਂ ਨਾ ਜ਼ਰੂਰ ਜੀ।
ਹਾਂ,
ਤੇ ਚਵਾਈ ਜਿਹੜੀ ਆ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਦੋ ਪਸ਼ੂ ਤਾਜ਼ੇ ਸੂਏ ਨੇ ਮੰਨ ਸਕਦੇ ਹੋ ਤੁਸੀਂ, ਤੇ ਚਵਾਈ ਤੁਹਾਨੂੰ ਜਿਹੜੀ ਵੀਡੀਓ ਦੇ ਵਿੱਚ ਦਿਖਾਤੀ ਆ, ਤਸੱਲੀ ਵਾਲੀ ਚਵਾਈ ਲੱਗੀ ਆ। ਬਾਕੀ ਆਪਦੇ ਹੱਥੀਂ ਵੀ ਜ਼ਰੂਰ ਕਰਿਆ ਕਰੋ। ਤੇ 58,000 ਦੀ ਜਿਹੜੀ ਇਹ ਮੱਝ ਝੋਟੀ ਜਿਹੜੀ ਆ ਦੋਸਤੋ ਦਿੱਤੀ ਜਾਊਗੀ, ਠੀਕ ਆ। ਤੇ ਨੰਬਰ ਬੋਲ ਗਏ ਜੀ ਆਪਣੇ।
ਨੰਬਰ ਹੈਗਾ ਰਾਜਵੀਰ 97792 49006, 9779259006।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਬਾਈ ਦਲੇਰ ਸਿੰਘ ਬਾਠ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਤਿੰਨ ਪਸ਼ੂ ਦੋਸਤੋ ਵਿਖਾਏ ਗਏ ਆ, ਦੋ ਪਸ਼ੂ ਬਿਲਕੁਲ ਤਾਜ਼ੇ ਸੂਏ ਸਵਾਏ, ਇੱਕ ਗੱਭਣ ਤੁਹਾਨੂੰ ਮੱਝ ਦਿਖਾਤੀ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।